ਅੱਜ ਪੂਰੇ ਦੇਸ਼ ਦੇ ਵਿੱਚ ਈਦ ਦਾ ਪਵਿੱਤਰ ਤਿਉਹਾਰ ਸਮੂਹ ਮੁਸਲਿਮ ਭਾਈਚਾਰੇ ਦੇ ਵੱਲੋਂ ਬਹੁਤ ਹੀ ਸ਼ਰਧਾ ਭਾਵ ਦੇ ਨਾਲ ਮਨਾਇਆ ਜਾ ਰਿਹਾ ਏ। ਇਸ ਈਦ ਦੇ ਪਵਿੱਤਰ ਦਿਹਾੜੇ ਮੌਕੇ ਰੂਪਨਗਰ ਤੋਂ ਆਪਸੀ ਭਾਈਚਾਰੇ ਦਾ ਸੁਨੇਹਾ ਦਿੰਦੀਆਂ ਖੂਬਸੂਰਤ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜਿਨ੍ਹਾਂ ਦੇ ਵਿੱਚ ਮੁਸਲਿਮ ਭਾਈਚਾਰੇ ਦੇ ਲੋਕਾਂ ਦੇ ਵੱਲੋਂ ਨਮਾਜ਼ ਪੜ੍ਹਨ ਦੀ ਰਸਮ ਰੂਪਨਗਰ ਦੇ ਇਤਿਹਾਸਕ ਗੁਰਦੁਆਰਾ ਸਾਹਿਬ ਟਿੱਬੀ ਸਾਹਿਬ ਦੇ ਲੰਗਰ ਹਾਲ ਦੇ ਵਿੱਚ ਅਦਾ ਕੀਤੀ ਜਾ ਰਹੀ ਏ। ਇਸ ਬਾਰੇ ਗੁਰਦੁਆਰਾ ਸਾਹਿਬ ਦੇ ਪ੍ਰਬੰਧਕਾਂ ਨੇ ਦੱਸਿਆ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਮੁਸਲਿਮ ਭਾਈਚਾਰੇ ਦੇ ਵੱਲੋਂ ਨਮਾਜ਼ ਕਰੀਬ ਸੰਨ 1991 ਜਾਂ 92 ਤੋਂ ਹੀ ਅਦਾ ਕੀਤੀ ਜਾ ਰਹੀ ਏ, ਜਿਸ ਦੇ ਨਾਲ ਹਮੇਸ਼ਾ ਤੋਂ ਹੀ ਸਿੱਖ ਮੁਸਲਿਮ ਏਕਤਾ ਦਾ ਸੁਨੇਹਾ ਪੂਰੀ ਦੁਨੀਆ ਦੇ ਵਿੱਚ ਫੈਲਦਾ ਏ।
ਦੇਖੋ, ਸਭ ਤੋਂ ਵੱਡਾ ਸੰਦੇਸ਼ ਤਾਂ ਇਹ ਹੈ ਕਿ ਹਰੇਕ ਧਰਮ ਦੀ ਇੱਜ਼ਤ ਕਰਨੀ ਚਾਹੀਦੀ ਹੈ ਔਰ Punjabi ਹਰੇਕ ਧਰਮ ਦੀ ਇੱਜ਼ਤ ਕਰਦਾ ਹੈ। ਮੀਆਂ ਮੀਰ ਨੇ ਗੋਲਡਨ ਟੈਂਪਲ ਦਾ ਨੀਂਹ ਪੱਥਰ ਰੱਖਿਆ। ਜੇ ਸਾਡੇ 'ਚ ਪੱਖਪਾਤ ਦੀ ਗੱਲ ਹੁੰਦੀ ਤੇ ਫਿਰ ਕਿਸੇ ਸੰਤ ਮਹਾਤਮਾ ਕੋਲ ਰਖਾਣਾ ਸੀ। ਗੁਰੂਆਂ ਪੀਰਾਂ ਨੇ ਇਹ ਚੀਜ਼ ਨੂੰ ਦੂਰ ਰੱਖਿਆ। ਜਦੋਂ ਗੁਰੂ ਅਰਜਨ ਦੇਵ ਜੀ ਨੂੰ ਤੱਤੀ ਤਵੀ ਤੇ ਬਿਠਾਇਆ, ਇਹੀ ਮੀਰ ਨੂੰ ਪਤਾ ਚੱਲਿਆ, ਇਹਨੇ ਕਿਹਾ, ਲਾਹੌਰ ਤੇ ਦਿੱਲੀ ਦੀ ਮੈਂ ਇੱਟ ਨਾਲ ਇੱਟ ਖੜਕਾ ਦੂੰ। ਤੇ ਗੁਰੂ ਜੀ ਨੇ ਕਿਹਾ ਸੀ, ਨਹੀਂ, ਤੇਰਾ ਕੀਆ ਮੀਠਾ ਲਾਗੈ। ਇਹ ਜੋ ਖੁਦਾ ਦਾ ਹੁਕਮ ਹੁੰਦਾ ਹੈ, ਇਹ ਉਸ ਤਰ੍ਹਾਂ ਹੀ ਚੱਲਦਾ ਹੈ। ਤੋ ਇਸ ਲਈ ਮੈਂ ਪਰਟੀਕੂਲਰ ਡਿਸਟ੍ਰਿਕਟ ਰੋਪੜ ਬਾਰੇ ਇਹ ਕਹਿ ਸਕਦਾ ਕਿ ਸਾਡਾ ਰੋਪੜ ਬਹੁਤ ਹੀ ਪੀਸ ਹੈ, ਬਹੁਤ ਹੀ ਆਪਸ ਵਿੱਚ ਭਾਈਚਾਰਾ ਹੈ। 1991 ਜਾਂ 92 ਤੋਂ ਇਹ ਮੇਰੇ ਵੀਰ ਇੱਥੇ ਹੀ ਈਦ ਮਨਾ ਰਹੇ ਹਨ ਤੇ ਕਦੀ ਵੀ ਇਹਨਾਂ ਨੂੰ ਅਸੀਂ ਇਹ ਨਹੀਂ ਕਿਹਾ ਹੈਗਾ ਵੀ ਨਹੀਂ, ਐਤਕੀਂ ਨਹੀਂ ਦੇਣੀ ਹੈ, ਨਾ। ਸਿਰਫ ਇੰਨਾ ਕਹਿੰਦਾ ਹੁੰਦਾ ਵੀ ਸਕੂਲ ਨਾ ਲੱਗਿਆ ਹੋਵੇ। ਜਿਸ ਦਿਨ ਸਕੂਲ ਛੁੱਟੀ ਹੁੰਦੀ ਹੈ, ਕੁਦਰਤੀ ਗੋਡ ਵੱਲੋਂ ਜਿਸ ਦਿਨ ਈਦ ਹੁੰਦੀ ਹੈ, ਸਰਕਾਰ ਛੁੱਟੀ ਕਰ ਹੀ ਦਿੰਦੀ ਹੈ। ਸੋ ਅੱਜ ਵੀ ਮੈਂ ਦੇਖ ਰਿਹਾ ਸੀ ਇਹਨਾਂ ਦੇ ਦੂਰ ਦੁਰੇਡੇ ਤੋਂ ਇਹਨਾਂ ਦਾ ਭਾਈਚਾਰਾ ਭੱਜ ਭੱਜ ਕੇ, ਨੱਠ ਨੱਠ ਕੇ ਜਿਹੜੀ ਈਦ ਦੀ ਨਮਾਜ਼ ਹੁੰਦੀ ਹੈ, ਉਹਦੇ ਵਿੱਚ ਸ਼ਾਮਲ ਹੋ ਰਿਹਾ ਸੀ। ਸੋ ਮੈਂ ਇਹਨਾਂ ਨੂੰ ਪਰਟੀਕੂਲਰ ਅੱਜ ਦੇ ਇਸ ਪਵਿੱਤਰ ਦਿਹਾੜੇ ਤੇ ਆਪਣੀ ਸੰਸਥਾ ਵੱਲੋਂ ਲੱਖ ਲੱਖ ਵਧਾਈ ਦਿੰਦਾ।
ਗੁਰਦੁਆਰਾ ਸਾਹਿਬ ਦੇ ਵਿੱਚ ਨਮਾਜ਼ ਪੜ੍ਹਨ ਬਾਰੇ ਗੱਲਬਾਤ ਕਰਦੇ ਹੋਏ ਮੁਸਲਿਮ ਭਾਈਚਾਰੇ ਦੇ ਆਗੂਆਂ ਨੇ ਦੱਸਿਆ ਕਿ ਸਿੱਖ ਮੁਸਲਿਮ ਰਿਸ਼ਤਾ ਬਹੁਤ ਹੀ ਗਹਿਰਾ ਰਿਸ਼ਤਾ ਏ, ਕਿਉਂਕਿ ਸਿੱਖ ਕੌਮ ਦੇ ਪਵਿੱਤਰ ਅਸਥਾਨ ਹਰਮੰਦਰ ਸਾਹਿਬ ਦਾ ਨੀਂਹ ਪੱਥਰ ਵੀ ਇੱਕ ਮੁਸਲਿਮ ਫਕੀਰ ਸਾਈਂ ਮੀਆਂ ਮੀਰ ਜੀ ਵੱਲੋਂ ਰੱਖਿਆ ਗਿਆ ਸੀ, ਜਿਸ ਨੂੰ ਅੱਗੇ ਵਧਾਉਂਦੇ ਹੋਏ ਸਿੱਖ ਭਾਈਚਾਰੇ ਦੇ ਵੱਲੋਂ ਪਿਛਲੇ ਕਰੀਬ 25 ਸਾਲਾਂ ਤੋਂ ਉਹਨਾਂ ਨੂੰ ਨਮਾਜ਼ ਪੜ੍ਹਨ ਲਈ ਜਗ੍ਹਾ ਦਿੱਤੀ ਜਾਂਦੀ ਏ। ਉਹਨਾਂ ਕਿਹਾ ਕਿ ਇਸ ਤਰ੍ਹਾਂ ਗੁਰੂ ਘਰ ਦੇ ਵਿੱਚ ਨਮਾਜ਼ ਪੜ੍ਹਨਾ ਆਪਸੀ ਨਫ਼ਰਤ ਫੈਲਾਉਣ ਵਾਲਿਆਂ ਲਈ ਇੱਕ ਬਹੁਤ ਹੀ ਵੱਡਾ ਸਬਕ ਏ।
रोज़े जो है ना, वो कल खोले गए थे, क्योंकि इस बार जो है वो खुदा का शुक्र ये हुआ कि पूरा एक महीने का जो है वो रमज़ान का महीना हुआ। नहीं तो पहले ऐसा होता था कि कोई 29 का भी हो जाता था, लेकिन कई साल के बाद 30 रमज़ान 30 जो है वो रोज़े पूरे हुए। ये असल में इस्लामी जितने त्यौहार होते हैं वो सारे चांद के हिसाब से होते हैं। तो इस साल जो है वो अल्लाह का शुक्र ये है कि चांद जो है वो 30 का हुआ और पूरे एक महीने के रमज़ान के रोज़े रखे। पुलिस प्रशासन की तरफ से हमें पूरी सपोर्ट जो है वो की गई है और उन्होंने बहुत अच्छा इंतज़ाम किया है और सभी लोगों ने मिलजुल कर ईद का त्यौहार मनाया, ईद की खुशी मनाई है। विशेष रूप से जहाँ हम लोग नमाज़ पढ़ते हैं, ये श्री कलगीधर साहब का जो है ना वो स्कूल भी है और साथ में गुरुद्वारा भी है। और ये जहाँ हमने नमाज़ पढ़ी है, ये आज कोई पुरानी नई जगह नहीं है, बल्कि यहाँ तकरीबन 25 साल से मुस्लिम भाईचारा नमाज़ जो है वो पढ़ता आ रहा है। जैसा कि सैनी साहब ने बताया, इनका हमारा बहुत पुराना गहरा रिश्ता है और वैसे हमारा जो है वो धार्मिक विरसा भी एक ही है, क्योंकि गोल्डन टेम्पल जो है वो हमारे सिख भाइयों का सबसे बड़ा धार्मिक स्थान है और उसका नींव पत्थर एक मुसलमान सूफ़ी साईं मियामी ने रखा, इसलिए हमारा साझा विरसा है। और उसी विरसे को बढ़ाते हुए और मजबूत करते हुए उसी रिश्ते को जो हमारे सानी साहब हैं वो आगे बढ़ रहे हैं। और इन्होंने हमें यहाँ पर नमाज़ पढ़ने के लिए जो जगह दी हुई है, हर साल बहुत खुशी के साथ ये हमें नमाज़ पढ़ने के लिए जगह देते हैं और ये कहते हैं कि मियाँ जी, आप लोग यहाँ आकर नमाज़ अदा करते हो, हमारे भाग खुल जाते हैं। तो हमारे बहुत अच्छे रिश्ते हैं और मजबूत रिश्ते हैं। हम उन लोगों को बता देना चाहते हैं जो देश के अंदर नफ़रती गैंग है, हम उनको कहना चाहते हैं कि वो यहाँ आकर देखें हमारे रोपड़ के अंदर, और हम लोग यहाँ नमाज़ जो पढ़ते हैं वो हमारे सानी साहब हैं, इनके ये कहते हैं कि ये जगह आप ही की है। तो ये बहुत अच्छा भाईचारा यहाँ पे बना हुआ है। ये जो नफ़रत फैलाते हैं हमारे देश के अंदर, उन लोगों के लिए एक सबक है, क्योंकि नफ़रत जो है ना वो अगर परिवार के अंदर भी हो तो वो परिवार को ख़त्म कर दे। तो देश को भी इसी तरह जो है वो हम चाहते हैं कि हमारे देश के अंदर नफ़रत ख़त्म हो, प्यार मोहब्बत का माहौल बना रहे। और ईद का संदेश यही है कि नफ़रत ख़त्म हो, प्यार मोहब्बत भाईचारा बढ़ा रहे और हमारा देश तरक्की करे और देश के अंदर भाईचारा प्यार प्रेम मानवता बढ़े।
ਜਿੱਥੇ ਦੇਸ਼ ਦੇ ਵਿੱਚ ਕਈ ਵਾਰ ਕੁਝ ਗਲਤ ਅਨਸਰਾਂ ਦੇ ਵੱਲੋਂ ਧਰਮ ਦੇ ਨਾਮ ਤੇ ਫੁੱਟ ਪਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਉੱਥੇ ਇਹੋ ਜਿਹੀਆਂ ਖੂਬਸੂਰਤ ਤਸਵੀਰਾਂ ਸਾਹਮਣੇ ਆਉਣ ਦੇ ਨਾਲ ਆਪਸੀ ਭਾਈਚਾਰਕ ਸਾਂਝ ਹੋਰ ਮਜ਼ਬੂਤ ਹੋਣ ਦੀ ਉਮੀਦ ਵੀ ਕੀਤੀ ਜਾ ਰਹੀ ਹੈ। ਰੂਪਨਗਰ ਤੋਂ ਸੱਜਣ ਸੈਣੀ ਦੀ ਰਿਪੋਰਟ, Punjabi lok channel.